ਸੰਭੂ ਮੋਰਚੇ ਤੇ ਮੌਜੂਦ ਆ ਕਿਸਾਨਾਂ ਦਾ ਤੀਸਰਾ ਜੱਥਾ ਮਰਜੀਵੜਾ ਵਾਪਿਸ ਬੁਲਾ ਲਿੱਤਾ ਗਿਆ ਹੈ। ਤਸਵੀਰਾਂ ਦਿਖਾ ਦਿੰਦੇ ਹਾਂ, ਹੁਣ ਕਿਸਾਨ ਜਿਹੜੇ ਨੇ ਉਹ ਵਾਪਿਸ ਆ ਰਹੇ ਨੇ। ਮਨਜੀਤ ਰਾਏ ਅੱਗੇ ਗਏ ਸੀਗੇ ਤਾਂ ਉਸ ਤੋਂ ਬਾਅਦ ਸਰਵਨ ਸਿੰਘ ਪੰਧੇਰ ਹੋਣਾ ਨੇ ਸਟੇਜ ਤੋਂ ਅਪੀਲ ਕੀਤੀ ਹੈ ਕਿ ਜਿਹੜਾ ਮਰਜੀਵੜਾ ਜੱਥਾ ਹੈ, ਜਿੰਨੇ ਵੀ ਕਿਸਾਨ ਅੱਗੇ ਗਏ ਸੀਗੇ ਉਹ ਵਾਪਿਸ ਆ ਜਾਓ, ਕਿਉਂਕਿ ਕਾਫੀ ਵੱਡੀ ਗਿਣਤੀ 'ਚ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਹੁਣ ਮਰਜੀਵੜਾ ਜੱਥਾ ਜਿਹੜਾ ਉਹ ਵਾਪਿਸ ਬੁਲਾ ਲਿੱਤਾ ਗਿਆ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼ੰਭੂ ਮੋਰਚੇ ਤੋਂ ਦਿਖਾ ਰਹੇ ਹਾਂ ਕਿ ਕਿਸਾਨ ਜਿਹੜੇ ਨੇ ਹੁਣ ਵਾਪਿਸ ਆ ਰਹੇ ਨੇ, ਕਿਉਂਕਿ ਕਈ ਕਿਸਾਨ ਜਿਹੜੇ ਨੇ ਇਸ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਹੈ ਉਹ ਜਥੇ ਦੀ ਦਿਖਾ ਰਹੇ ਹਾਂ। 101 ਕਿਸਾਨ ਜਿਹੜੇ ਨੇ ਦਿੱਲੀ ਕੂਚ ਕਰਨ ਦੇ ਲਈ ਅੱਗੇ ਵਧੇ ਸੀਗੇ, ਲੇਕਿਨ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਤਾਂ ਉਸੇ ਦੌਰਾਨ ਜਿਹੜਾ ਜ਼ਖਮੀ ਹੋਏ ਨੇ। ਤਾਂ ਜ਼ਖਮੀ ਹੋਏ ਕਿਸਾਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ, ਜਿਨ੍ਹਾਂ ਦੀ ਗਿਣਤੀ ਜਿਹੜੀ ਹੈ ਉਹ ਹਜੇ ਪ੍ਰੈਸ ਮੀਟ ਦੇ ਵਿੱਚ ਦੱਸੀ ਜਾਏਗੀ, ਪ੍ਰੈਸ ਬਰੀਫਿੰਗ ਦੇ ਵਿੱਚ ਦੱਸੀ ਜਾਏਗੀ। ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਕਿ ਕਿਸਾਨ ਜਿਹੜੇ ਨੇ ਹੁਣ ਵਾਪਸ ਮੁੜ ਰਹੇ ਨੇ। ਇਹ ਸ਼ੰਭੂ ਮੋਰਚੇ ਦੀ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਮਰਜੀਵੜਾ ਜਥਾ ਜਿਹੜਾ ਕਿਸਾਨਾਂ ਦਾ ਉਹ ਵਾਪਸ ਬੁਲਾ ਲਿੱਤਾ ਗਿਆ। ਮਨਜੀਤ ਰਾਏ ਸਾਡੇ ਨਾਲ ਨੇ।
ਕਿ ਅਗਲੀ ਰਣਨੀਤੀ ਹੁਣੇ ਤੈਅ ਕਰਾਂਗੇ।
ਕਿਉਂਕਿ ਇਸ ਚੀਜ਼ ਦੇ ਨਾਲ ਤਾਂ ਹੱਲ ਨਹੀਂ ਹੈ ਨਾ, ਕਿਉਂਕਿ ਤੁਹਾਡੇ ਬੰਦੇ ਫੱਟੜ ਹੋ ਰਹੇ, ਤੁਹਾਡੀ ਫੋਰਸ ਸਾਰੀ ਫੱਟੜ ਹੋਈ ਜਾਂਦੀ ਹੈ।
ਰਾਏ ਸਾਹਿਬ, ਤੁਸੀਂ
ਨਹੀਂ, ਕੋਈ ਗੱਲ ਨਹੀਂ, ਅਸੀਂ ਹੁਣ ਅਗਲੀ ਰਣਨੀਤੀ ਤੈਅ ਕਰਾਂਗੇ, ਬੈਠ ਕੇ ਤੈਅ ਕਰਾਂਗੇ।
ਤੁਸੀਂ ਕੈਮੀਕਲ ਦਾ ਜ਼ਿਕਰ ਕਰ ਰਹੇ ਹੋ ਜੀ, ਇਸ ਚੀਜ਼ ਬਾਰੇ
ਵੈਸੇ ਸ਼ਾਇਦ ਤੁਹਾਨੂੰ ਨਾ ਪਤਾ ਲੱਗਦਾ ਏ ਕਿ ਐਕਸਪਾਇਰ ਡੇਟ ਦੇ ਗੋਲੇ ਚਲਾਏ ਜਾ ਰਹੇ ਆ।
ਹਾਂ, ਦਿਖਾਓ ਦਿਖਾਓ ਦਿਖਾਓ।
ਹਾਂ
ਆਹ ਦੇਖੋ ਤੁਸੀਂ, ਅਗਸਤ 2023 ਦੀ ਐਕਸਪਾਇਰੀ ਹੈ ਜੀ ਇਹਦੀ, ਅਗਸਤ 2020 ਦੀ ਇਹਦੀ ਮੈਨੂਫੈਕਚਰਿੰਗ ਆ।
ਹਾਂ, ਐਕਸਪਾਇਰੀ ਆ ਦੇ।
ਇਹ ਸਰਕਾਰ ਦਾ ਜਿਹੜਾ ਕਰੂਰ ਚਿਹਰਾ ਹੈ, ਜਿਹੜਾ ਸਰਕਾਰ ਦਾ ਜਿਹੜਾ ਗੰਦਾ ਚਿਹਰਾ ਆ, ਉਹ ਤੇ ਨੰਗਾ ਹੋ ਰਿਹਾ ਲੋਕਾਂ ਦੇ ਵਿੱਚ।
ਆ ਡੇਟ ਆਫ ਐਕਸਪਾਇਰੀ
ਪਤਾ ਲੱਗਿਆ ਨਾ ਸਰਕਾਰ ਨੂੰ, ਸਰਕਾਰ ਦਾ ਲੋਕਾਂ ਨੂੰ ਵੀ ਇਹ ਕੀ ਆ, ਕੀ ਜੋ ਸਰਕਾਰ ਕਹਿੰਦੀ ਆ ਕੀ ਉਹਦੇ ਆਪਣੇ ਬੋਲਣ ਦੇ ਤੇ ਖਰੀ ਉਤਰਦੀ ਆ। ਸਰਕਾਰ ਪੈਦਲ ਜਾਣ ਦੀ ਕੋਸ਼ਿਸ਼ ਕੀਤੀ ਹੈ।
ਇਹ ਟੀਅਰ ਗੈਸ ਦਾ ਸ਼ੈਲ ਹੈ।
ਫਿਰ ਇਹ ਦੇਖੋ ਜੀ, ਸਟਨ ਸ਼ੈਲ ਆ ਜੀ, ਇਹ ਇੱਕ ਨਹੀਂ ਆ, ਇਹ ਸਾਰਿਆਂ ਦੇ ਸਾਰੇ ਇਹੀ ਆ।
ਹਾਂਜੀ,
ਤੁਹਾਨੂੰ ਸ਼ਾਮ ਨੂੰ ਪੀਸੀ ਦੇ ਵਿੱਚ ਦਿਖਾਵਾਂਗੇ।
ਇਹ ਚਲਾਇਆ ਨਹੀਂ ਜਾ ਸਕਦਾ ਵੈਸੇ ਟੀਅਰ ਜਿਹੜਾ ਐਕਸਪਾਇਰੀ ਹੈ।
ਇਹ ਤੇ ਸਿੱਧੀ ਇੰਸਟਰਕਸ਼ਨ।
ਮਨਜੀਤ ਰਾਏ ਨਾਲ ਗੱਲਬਾਤ ਕਰਦੇ ਹਾਂ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰਾਏ ਸਾਹਿਬ, ਹੁਣ
ਰਾਏ ਸਾਹਿਬ ਜਿਸ ਤਰ੍ਹਾਂ ਦਿਖਾ ਰਹੇ ਨੇ, ਜਿਸ ਤਰ੍ਹਾਂ
ਦੇਖੋ, ਇਹ ਜਿਹੜਾ ਅੱਜ ਜਥਾ ਭੇਜਿਆ ਸੀ, ਉਹਦੇ ਤੇ ਉਹਨਾਂ ਨੇ ਟੀਅਰ ਗੈਸ ਬਹੁਤ ਜ਼ਿਆਦਾ ਕੀਤੀ ਹੈ, ਗੰਦੇ ਪਾਣੀ ਦੀਆਂ ਬੁਛਾਰਾਂ ਸਿੱਧੀ ਪਾਈਪ ਘੱਗਰ ਚੋਂ ਪਾ ਕੇ, ਕੈਮੀਕਲ ਵਾਲਾ ਪਾਣੀ, ਸੋ ਉਹਦੇ ਨਾਲ ਬੰਦੇ ਵੱਧ ਇੰਜਰਡ ਹੋਏ ਨੇ। ਇਸ ਕਰਕੇ ਅਸੀਂ ਦੋਨੋਂ ਫੋਰਮਾਂ ਨੇ ਰਲ ਕੇ ਫੈਸਲਾ ਲਿਆ ਕਿ ਇਸ ਜਥੇ ਨੂੰ ਅੱਜ ਹੁਣ ਵਾਪਸ ਲੈ ਰਹੇ ਹਾਂ।
ਕਿੰਨੇ ਕੁ ਜ਼ਖਮੀ ਹੋਏ ਆ ਜੀ ਕਿਸਾਨ?
ਹਜੇ ਲਗਭਗ ਹਜੇ ਤਾਂ ਕਲੀਅਰ ਉੱਥੇ ਹਸਪੀਟਲ ਤਾਂ ਕਾਫੀ ਗਏ ਨੇ, ਹਜੇ ਜਾ ਪਤਾ ਲੱਗੇਗਾ।
ਇੰਜਰਡ ਜ਼ਿਆਦਾ ਇੰਜਰਡ ਕਿੰਨੇ ਕੁ ਹੋਏ ਆ?
15-16 ਬੰਦੇ ਜਿਹੜੇ 15-16 ਬੰਦੇ ਚਲੇ ਗਏ ਨੇ।
ਇੱਕ ਦੇ ਅੱਖ ਤੇ ਵੀ ਕਹਿੰਦੇ ਲੱਗੀ ਹੈ।
ਇੱਕ ਦੇ ਅੱਖ 'ਚ ਸ਼ਰਾ ਵੱਜਿਆ, ਜਿਹੜੀ ਗੋਲੀ ਪਲਾਸਟਿਕ ਦੀ ਸਿੱਧੀ ਵੱਜੀ ਆ, ਉਹ ਹੁਣ ਪਤਾ ਥੋੜੀ ਦੇਰ ਚੱਲੇਗਾ ਵੀ ਉਹਦੀ ਅੱਖ ਵੀ ਜਿਹੜੀ ਆ ਉਹ ਉਹਦੀ ਰੋਸ਼ਨੀ ਹੈ ਬਰਕਰਾਰ ਕਿ ਨਹੀਂ, ਉਹ ਹੁਣ ਹਸਪੀਟਲ ਜਾ ਕੇ ਪਤਾ ਲੱਗੇਗਾ।
ਅਗਲੀ ਰਣਨੀਤੀ ਕੀ ਹੈ ਰਾਏ ਸਾਹਿਬ?
ਅਗਲੀ ਰਣਨੀਤੀ ਹੁਣ ਬੈਠਾਂਗੇ, ਦੋਵੇਂ ਫੋਰਮਾਂ ਬੈਠ ਕੇ ਤੈਅ ਕਰਾਂਗੇ।
ਐਸਕੇਐਮ ਵੀ ਕੱਲ ਖਨੌਰੀ ਬਾਰਡਰ ਗਏ ਸੀ ਲੀਡਰ ਬਾਕੀ ਵੀ, ਤੁਹਾਨੂੰ ਲੱਗਦਾ ਇਕੱਠੇ ਹੋ ਜਾਓਗੇ, ਕੋਈ ਪ੍ਰੈਸ਼ਰ ਬਣੂਗਾ?
ਦੇਖੋ, ਏਕੇ ਤੋਂ ਬਿਨਾਂ ਤਾਕਤ ਨਹੀਂ ਬਣਦੀ। ਕੋਸ਼ਿਸ਼ ਹੈ ਵੀ ਸਾਰੇ ਜਣੇ ਏਕੇ ਚ ਆਉਣ। ਸਾਡੀ ਜਥੇਬੰਦੀ ਖਾਸ ਕਰਕੇ ਲੱਗੀ ਹੋਈ ਆ ਵੀ ਇਹਨੂੰ ਏਕੇ ਚ ਲਿਆ ਜਾਵੇ।
ਐਸਕੇਐਮ ਦੇ ਆਗੂਆਂ ਨਾਲ ਕੀ ਗੱਲਬਾਤ ਹੋਈ ਹੈ ਜੀ ਕੱਲ ਤੋਂ ਬਾਅਦ ਕੀ ਹੋਰ ਇਕੱਠੇ ਹੋਣ ਨੂੰ ਲੈ ਕੇ?
ਨਹੀਂ, ਦੇਖੋ, ਗੱਲਬਾਤ ਤੇ ਉਹਨਾਂ ਨਾਲ ਰੋਜ਼ ਹੀ ਹੋ ਰਹੀ ਲਗਭਗ। ਸਵੇਰੇ ਵੀ ਮੇਰੀ ਗੱਲ ਲਖਵਾਲ ਸਾਹਿਬ ਨਾਲ ਹੋਈ ਆ। ਕੋਸ਼ਿਸ਼ ਕਰ ਰਹੇ ਹਾਂ ਵੀ ਸਾਰੇ ਏਕੇ ਦੇ ਵਿੱਚ ਆਉਣ, ਬਾਕੀ ਵਾਹਿਗੁਰੂ ਭਲਾ ਕਰੇ ਸਰ।
ਤੇ ਬਿਲਕੁਲ ਮਨਜੀਤ ਰਾਏ ਹੈ ਜਿਨ੍ਹਾਂ ਨੇ ਕਿਹਾ ਹੈ ਕਿ ਹੁਣ ਦੋਨੋਂ ਫੋਰਮਾਂ ਦੀ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਵੇਗਾ, ਕਿਉਂਕਿ ਕਿਸਾਨ ਕਾਫੀ ਜ਼ਿਆਦਾ ਫੱਟੜ ਹੋ ਚੁੱਕੇ ਨੇ। ਜੇਕਰ ਇਸੇ ਤਰ੍ਹਾਂ ਸੰਘਰਸ਼ ਚੱਲਦਾ ਰਹਿੰਦਾ ਤਾਂ ਹੋਰ ਵੀ ਕਿਸਾਨ ਜ਼ਖਮੀ ਹੋ ਸਕਦੇ ਸੀਗੇ, ਜਿਸ ਕਰਕੇ ਇਹ ਫੈਸਲਾ ਲਿਆ ਗਿਆ ਹੈ ਕਿ ਹੁਣ ਮਰਜੀਵੜਾ ਜਥਾ ਜਿਹੜਾ ਤੀਜਾ ਜਥਾ ਅੱਗੇ ਗਿਆ ਸੀਗਾ ਉਹ ਵਾਪਸ ਬੁਲਾਇਆ ਗਿਆ ਹੈ। ਤਾਂ ਟੀਅਰ ਗੈਸ ਜਿਹੜੀ ਚੱਲੀ ਸੀਗੀ ਐਕਸਪਾਇਰੀ ਡੇਟ ਵਾਲੀ, ਉਹ ਵੀ ਨੌਜਵਾਨਾਂ ਨੇ ਇੱਥੇ ਦਿਖਾਈ ਹੈ ਕਿ ਕਿਸ ਤਰ੍ਹਾਂ ਜਿਹੜੇ ਐਕਸਪਾਇਰੀ ਡੇਟ ਵਾਲੇ ਜਿਹੜੇ ਗੋਲੇ ਸੀਗੇ ਉਹ ਦਾਗੇ ਗਏ ਸੀਗੇ। ਤਾਂ ਇਹ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬੈਰੀਅਰ ਤੋਂ ਕਿ ਕਿਸ ਤਰ੍ਹਾਂ ਹੁਣ ਤੀਸਰਾ ਜੱਥਾ ਜਿਹੜਾ ਉਹ ਵੀ ਵਾਪਸ ਬੁਲਾ ਲਿੱਤਾ ਗਿਆ ਹੈ। ਹੁਣ ਮੀਟਿੰਗ ਹੋਵੇਗੀ, ਮੀਟਿੰਗ ਤੋਂ ਬਾਅਦ ਜਿਹੜਾ ਅਗਲਾ ਫੈਸਲਾ ਜਿਹੜਾ ਉਹ ਲਿਆ ਜਾਵੇਗਾ ਕਿ ਆਖਿਰਕਾਰ ਹੁਣ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ, ਕੀ ਅੱਗੇ ਸੰਘਰਸ਼ ਕਿਸ ਰੂਪ ਰੇਖਾ ਦੇ ਵਿੱਚ ਜਾਵੇਗਾ ਜਾਂ ਹੁਣ ਅਗਲਾ ਜਿਹੜਾ ਡਿਸੀਜਨ ਹੈ ਉਹ ਜਥੇਬੰਦੀਆਂ ਦਾ ਕੀ ਹੋਵੇਗਾ, ਜਾਂ ਫਿਰ ਹੁਣ ਚੌਥਾ ਜੱਥਾ ਜਿਹੜਾ ਉਹ ਕਦੋਂ ਰਵਾਨਾ ਕੀਤਾ ਜਾਵੇਗਾ, ਕਿਉਂਕਿ ਲਗਾਤਾਰ ਸੰਘਰਸ਼ ਜਿਹੜਾ ਚੱਲਦਾ ਆ ਰਿਹਾ। ਤਾਂ ਇਹ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਸ਼ੰਭੂ ਬੈਰੀਅਰ ਤੇ ਦਿਖਾ ਰਹੇ ਹਾਂ, ਜਿੱਥੇ ਹੁਣੀ ਕਾਫੀ ਹਲਚਲ ਹੁੰਦੀ ਹੋਈ ਨਜ਼ਰ ਆਈ ਸੀਗੀ, ਕਾਫੀ ਇੱਥੇ ਭਗਦੜ ਮਚਦੀ ਹੋਈ ਨਜ਼ਰ ਆਈ ਸੀਗੀ। ਇਸੀ ਥਾਂ ਦੇ ਉੱਪਰ ਜਿਹੜੇ ਅਥਰੂ ਗੈਸ ਦੇ ਗੋਲੇ ਚੱਲੇ ਸੀਗੇ, ਟੀਅਰ ਗੈਸ ਦਾ ਇਸਤੇਮਾਲ ਕੀਤਾ ਗਿਆ ਸੀਗਾ, ਪਾਣੀ ਦੀ ਬੁਛਾੜਾਂ ਚੱਲੀਆਂ ਸੀਗੀਆਂ ਅਤੇ ਕਿਸਾਨਾਂ ਨੇ ਇਹ ਤੱਕ ਇਲਜ਼ਾਮ ਲਗਾਏ ਨੇ, ਇਹ ਤੱਕ ਕਿਹਾ ਹੈ ਕਿ ਉਰੇ ਗੋਲੀਆਂ ਚਲਾਈਆਂ ਗਈਆਂ ਰਬੜ ਵਾਲੀਆਂ, ਜਿਸ ਦੇ ਨਾਲ ਕਈ ਕਿਸਾਨ ਜ਼ਖਮੀ ਹੋਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖੋਗੇ ਕਿ ਕਿਸਾਨ ਜਿਹੜੇ ਨੇ ਹੁਣ ਵਾਪਿਸ ਮੁੜਨਾ ਸ਼ੁਰੂ ਹੋ ਚੁੱਕੇ ਨੇ। ਜਿਹੜਾ ਜਥਾ ਅੱਗੇ ਵਧਿਆ ਸੀਗਾ ਉਹ ਪਹਿਲਾਂ ਵਾਂਗ ਜਿਹੜਾ ਵਾਪਿਸ ਬੁਲਾਇਆ ਗਿਆ ਹੈ, ਕਿਉਂਕਿ ਕਈ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ। ਤੁਸੀਂ ਦੇਖੋਗੇ ਗੱਲਬਾਤ ਕਰ ਰਹੇ ਹਾਂ ਕਿਸਾਨ ਆਗੂ, ਗੱਲਬਾਤ ਕਰਦੇ ਹਾਂ।
ਕਿੰਨੇ ਹੋਏ ਨੇ ਜ਼ਖਮੀ, ਕੁਛ ਹੈ ਅੰਦਾਜ਼ਾ?
ਕਿੰਨੇ ਜ਼ਖਮੀ ਹੋਏ ਜੀ?
ਲਗਭਗ 15-16 ਬੰਦੇ ਹਸਪੀਟਲ ਗਏ ਨੇ। ਹੁਣ ਅਸੀਂ ਹਸਪੀਟਲ ਸਾਡੀ ਟੀਮ ਜਾ ਰਹੀ ਆ, ਹੁਣ ਵੇਖਾਂਗੇ ਜਾ ਕੇ ਕਿ ਉਹਦੇ ਵਿੱਚੋਂ ਜ਼ਿਆਦਾ ਚੋਟਾਂ ਕਿਹਨਾਂ ਦੇ ਆਈਆਂ ਤੇ ਇੱਕ ਤਾਂ ਸਾਨੂੰ ਲੱਗਦਾ ਵੀ ਅੱਖ ਤੋਂ ਸੀਰੀਅਸ ਹੈ।
ਉਹ ਬੋਲ ਰਹੇ ਨੇ, ਕਹਿੰਦੇ
ਰਾਏ ਸਾਹਿਬ, ਰੋਜ਼ ਨਵੀਂ ਤਿਆਰੀ ਹੁੰਦੀ ਹੈ, ਪਿੰਜਰਾ ਵੀ ਮਜ਼ਬੂਤ ਹੋ ਗਿਆ, ਬੈਰੀਕੇਡ ਵੀ ਉੱਚਾ ਹੋ ਗਿਆ, ਅੱਜ ਪਾਣੀ ਵੀ ਆ ਗਿਆ। ਐਸੇ ਹਾਲਾਤਾਂ ਦੇ ਵਿੱਚ ਨਹੀਂ ਲੱਗਦਾ ਕਿ ਚੁਣੌਤੀਆਂ ਵਧੀ ਜਾ ਰਹੀਆਂ?
ਦੇਖੋ, ਅਸੀਂ ਪੀਸਫੁਲੀ ਜਾਣਾ ਚਾਹੁੰਦੇ ਹਾਂ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਦੇਸ਼ ਦੁਨੀਆ ਨੂੰ ਵੀ ਇਹ ਸਰਕਾਰ ਜਿਹੜੀ ਆਪਣੀ ਨੀਤੀ 'ਚ ਹਾਰੀ ਹੈ, ਮੈਂ ਇਹਨੂੰ ਕਹਾਂਗਾ ਨੀਤੀ 'ਚ ਹਾਰੀ ਆ, ਕਿਉਂਕਿ ਸਰਕਾਰ ਨੇ ਕਿਹਾ ਸੀ ਕਿ ਤੁਸੀਂ ਆਪਣੇ ਟਰੈਕਟਰ ਟਰਾਲੀਆਂ ਉਹ ਸਾਰੇ ਜਿਹੜੇ ਤੁਸੀਂ ਟੈਂਕ ਬਣਾਏ ਉਹ ਛੱਡ ਕੇ ਤੁਸੀਂ ਆਓ, ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਪਰ ਅੱਜ ਸਰਕਾਰ ਉਹ ਤੋਂ ਪਿੱਛੇ ਘੁੰਮ ਗਈ, ਪੈਦਲ ਪੀਸਫੁਲੀ ਵੀ ਨਹੀਂ ਜਾਣ ਦੇ ਰਹੀ। ਇਹਦਾ ਮਤਲਬ ਨੀਤੀਗਤ ਸਰਕਾਰ ਹਾਰੀ ਹੈ।
ਉਹ ਕਹਿ ਰਹੇ ਨੇ ਕਿ ਕਿਸਾਨ ਜਥੇਬੰਦੀ ਨੇ ਸਾਡੀ ਮੀਟਿੰਗ ਚੱਲ ਰਹੀ ਹੈ। ਕਿੱਥੇ ਚੱਲ ਰਹੀ ਹੈ ਮੀਟਿੰਗ ਜੀ?
ਨਹੀਂ, ਕੋਈ ਮੀਟਿੰਗ ਨਹੀਂ। ਦੇਖੋ, ਇਹ ਧੋਖਾ ਹੈ, ਇਹ ਲੋਕਾਂ ਨਾਲ ਫਰੇਬ ਕੀਤਾ ਜਾ ਰਿਹਾ।
ਕੋਈ ਮੀਟਿੰਗ ਨਹੀਂ ਚੱਲਦੀ।
ਕਿਸੇ ਦੇਖੋ ਸੰਘਰਸ਼ ਦੇ ਵਿੱਚ ਬੈਠੇ ਨੇ, ਖਨੌਰੀ ਡੱਲੇਵਾਲ ਸਾਹਿਬ ਮਨਮਤ ਤੇ ਬੈਠੇ ਨੇ, ਉੱਥੇ ਕੋਈ ਗੱਲ ਨਹੀਂ, ਇੱਥੇ ਕੋਈ ਗੱਲ ਨਹੀਂ, ਡੱਬਵਾਲੀ ਕੋਈ ਗੱਲ ਨਹੀਂ, ਰਤਨਗੜ੍ਹ ਕੋਈ ਗੱਲ ਨਹੀਂ। ਜਿਹੜੇ ਸੰਘਰਸ਼ ਕਿਸਾਨ ਬੈਠੇ ਨੇ, ਕਿਸੇ ਨਾਲ ਕੋਈ ਗੱਲ ਨਹੀਂ, ਕਿਸੇ ਨੂੰ ਕੋਈ ਹਲ ਤੇ ਸੱਦਾ ਪੱਤਰ ਨਹੀਂ। ਸੋ ਇਹ ਸਰਕਾਰ ਝੂਠ ਬੋਲਦੀ ਆ, ਝੂਠ ਦੇ ਸਹਾਰੇ ਤੇ ਚੱਲ ਰਹੀ ਆ, ਲੋਕਾਂ ਦੇ ਵਿੱਚ ਭਰਮ ਬਣਾ ਰਹੀ ਹੈ।
ਰਾਏ ਸਾਹਿਬ, ਹੁਣ ਤੀਸਰਾ ਜੱਥਾ ਵਾਪਸ ਬੁਲਾ ਲਿਆ ਗਿਆ, ਹੁਣ ਕਿੰਨੇ ਕੁ ਵਾਰ ਇੰਨੇ ਇਸ ਜੱਥੇ ਭੇਜ ਕੇ ਵਾਪਸ ਬੁਲਾਉਂਦੇ ਰਹਿਣਾ?
ਇਹ ਤਾਂ ਚੱਲਦਾ ਰਹੇਗਾ ਜੀ, ਇਹ ਤਾਂ ਜਿੰਨਾ ਚਿਰ ਸਾਡੇ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਓਨਾ ਚਿਰ ਇਹ ਨਿਰੰਤਰ ਚੱਲਦਾ ਰਹੇਗਾ।
ਇਹ ਚੱਲਦਾ ਰਹਿਣਾ ਜੀ। ਹਾਂਜੀ, ਕਿਸਾਨਾਂ ਦਾ ਸੰਘਰਸ਼ ਚੱਲਣਾ ਹੀ ਚੱਲਣਾ ਜੀ ਇਹ।
ਤਾਂ ਇਹ ਜਥਾ
ਬਿਲਕੁਲ ਜਿਸ ਤਰ੍ਹਾਂ ਮਨਜੀਤ ਰਾਏ ਸੀਗੇ ਜਿਨ੍ਹਾਂ ਨੇ ਕਿਹਾ ਹੈ ਕਿ ਸੰਘਰਸ਼ ਇਸ ਤਰ੍ਹਾਂ ਜਾਰੀ ਰਹੇਗਾ, ਲੇਕਿਨ ਜਿਹੜਾ ਤੀਜਾ ਜਥਾ ਗਿਆ ਸੀਗਾ ਉਹ ਫਿਲਹਾਲ ਦੀ ਘੜੀ ਮਾਹੌਲ ਨੂੰ ਵੇਖਦਿਆਂ ਹੋਇਆ, ਜ਼ਖਮੀ ਕਿਸਾਨਾਂ ਦੀ ਸਿਹਤ ਨੂੰ ਵੇਖਦਿਆਂ ਹੋਇਆ ਵਾਪਿਸ ਬੁਲਾਇਆ ਗਿਆ ਹੈ। ਤਾਂ ਹੁਣ ਤੀਸਰਾ ਜੱਥਾ ਵਾਪਿਸ ਆ ਚੁੱਕਿਆ, ਅਗਲੀ ਕੀ ਰਣਨੀਤੀ ਰਹਿੰਦੀ ਹੈ ਉਹ ਮੀਟਿੰਗ ਤੋਂ ਬਾਅਦ ਤੈਅ ਕੀਤੀ ਜਾਵੇਗੀ। ਤਾਂ ਇਹ ਸ਼ੰਭੂ ਮੋਰਚੇ ਦੇ ਹਾਲਾਤ ਦਿਖਾਏ ਨੇ ਅੱਜ ਸਾਰਾ ਕੁਝ ਜੋ ਹੋਇਆ, ਪਾਣੀ ਦੀ ਬੁਛਾੜਾਂ ਵੀ ਚੱਲੀਆਂ ਇੱਥੇ, ਅਥਰੂ ਗੈਸ ਦੇ ਗੋਲੇ ਵੀ ਚੱਲੇ ਆ ਤੇ ਕਿਸਾਨਾਂ ਦਾ ਜੋ ਕਹਿਣਾ ਸੀਗਾ ਕਿ ਗੋਲੀਆਂ ਵੀ ਚਲਾਈਆਂ ਗਈਆਂ। ਹੁਣ ਅਗਲੀ ਕੀ ਰਣਨੀਤੀ ਰਹਿੰਦੀ ਹੈ ਉਹ ਦੇਖਣਾ ਹੋਵੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਸ਼ੰਭੂ ਮੋਰਚਾ।